ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਗਲੋਬਲ ਐਨਕਲੇਵ ਮੋਰਿੰਡਾ। ਇੱਥੇ ਆਪਣੇ ਕੋਲ 150 ਗਜ ਦੇ ਵਿੱਚ ਕੋਠੀ ਅਵੇਲੇਬਲ ਹੈ ਜੀ, ਨੀਅਰਲੀ ਰੈਡੀ ਹੈ ਜੀ ਤੇ ਥੋੜਾ ਕੰਮ ਬਾਕੀ ਹੈ। ਤੇ ਇਸ ਕੋਠੀ ਦੇ ਵਿੱਚ ਆਪਾਂ ਤੁਹਾਨੂੰ ਗਰਾਊਂਡ ਫਲੋਰ ਤੇ ਲੈ ਕੇ ਚੱਲੇ ਹਾਂ। ਇੱਥੇ ਕਾਰ ਸਪੇਸ ਹੈ ਜੀ, ਫਰੰਟ ਤੇ ਅੰਦਰ ਚੱਲ ਕੇ ਲਿਵਿੰਗ ਏਰੀਆ ਆ ਗਿਆ ਜੀ ਤੇ ਕਿਚਨ, ਤੇ ਉਸ ਤੋਂ ਬਾਅਦ ਆਪਾਂ ਫਸਟ ਬੈਡਰੂਮ, ਵਾਰਡਰੋਬ ਤੇ ਅਟੈਚਡ ਬਾਥਰੂਮ। ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਸੈਕੰਡ ਬੈਡਰੂਮ। ਇਹ ਸੈਕੰਡ ਬੈਡਰੂਮ ਹੈ ਜੀ ਤੇ ਇਹ ਵੀ ਅਟੈਚਡ ਬਾਥਰੂਮ ਤੇ ਬੈਕਯਾਰਡ ਨੂੰ ਵੀ ਸੈਕੰਡ ਬੈਡਰੂਮ ਦੇ ਵਿੱਚੋਂ ਰਸਤਾ ਤੇ ਸਾਹਮਣੇ ਲਾਂਡਰੀ ਦੀ ਫਿਟਿੰਗ ਹੈ ਜੀ। ਤੇ ਆਪਾਂ ਬੈਕਯਾਰਡ ਚੱਲਦੇ ਹਾਂ ਜੀ, ਚੰਗੀ ਸਪੇਸ ਹੈ ਇੱਥੇ ਵੀ। ਠੀਕ ਹੈ ਜੀ। ਤੇ ਹੁਣ ਆਪਾਂ ਚੱਲਦੇ ਹਾਂ ਜੀ ਫਸਟ ਫਲੋਰ ਤੇ। ਬਾਲਕਨੀ ਹੈ ਜੀ, ਤੇ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਕੋਠੀਆਂ ਬਣੀਆਂ ਹੋਈਆਂ ਇਸ ਕਲੋਨੀ ਦੇ ਵਿੱਚ ਤੇ ਮੋਰਿੰਡੇ ਦੀ ਸਭ ਤੋਂ ਵਧੀਆ ਤੇ ਸਿਕਿਉਰ ਕਲੋਨੀ ਮੰਨੀ ਜਾਂਦੀ ਹੈ ਜੀ ਇਹ। ਤੇ ਇੱਥੇ ਵੀ ਬਿਲਕੁਲ ਗਰਾਊਂਡ ਫਲੋਰ ਦੀ ਤਰ੍ਹਾਂ ਲਿਵਿੰਗ ਤੇ ਕਿਚਨ ਦੀ ਫਿਟਿੰਗ ਦਿੱਤੀ ਹੋਈ ਹੈ। ਆਪਾਂ ਇੱਥੇ ਇਨ ਫਿਊਚਰ ਕਿਚਨ ਫਿੱਟ ਕਰ ਸਕਦੇ ਹਾਂ ਜੀ। ਤੇ ਕਾਮਨ ਬਾਥਰੂਮ ਹੈ ਜੀ ਇੱਥੇ। ਤੇ ਫਸਟ ਬੈਡਰੂਮ, ਆਪਾਂ ਚੱਲਦੇ ਹਾਂ ਜੀ ਸੈਕੰਡ ਬੈਡਰੂਮ ਦੇ ਵਿੱਚ। ਸੈਕੰਡ ਬੈਡਰੂਮ, ਅਟੈਚ ਬਾਥਰੂਮ ਤੇ ਗਰਾਊਂਡ ਫਲੋਰ ਦੀ ਤਰ੍ਹਾਂ ਫਸਟ ਫਲੋਰ ਦੇ ਉੱਤੇ ਵੀ ਜੀ ਲਾਂਡਰੀ ਵਾਸਤੇ, ਮਸ਼ੀਨ ਵਾਸਤੇ ਫਿਟਿੰਗ ਦਿੱਤੀ ਹੈ ਜੀ। ਤੇ ਆਪਾਂ ਬੈਕ ਯਾਰਡ ਚੱਲਦੇ ਹਾਂ ਜੀ, ਬਾਲਕਨੀ। ਪੌੜੀ ਲੱਗੀ ਹੈ ਜੀ ਛੱਤ ਤੇ ਜਾਣ ਲਈ। ਬੜੀ ਵਧੀਆ ਕੋਠੀ ਹੈ ਜੀ। ਇਹਦੀ ਡਿਮਾਂਡਿੰਗ ਪ੍ਰਾਈਸ ਹੈਗੀ ਹੈ ਜੀ 1 ਕਰੋੜ 10 ਲੱਖ ਰੁਪਏ ਤੇ ਜਿਸ ਕਿਸੇ ਨੇ ਵੀ ਲੈਣੀ ਹੋਵੇ ਜੀ ਤੇ ਉਹ ਕੰਟੈਕਟ ਕਰ ਸਕਦਾ 81461 98410, 81461 98410। Thank you.